ਜ਼ਿਲ੍ਹਾ ਮੋਗਾ ਦੇ ਪਿੰਡ ਦੌਲਤਪੁਰਾ ਨੀਵਾਂ ਵਿਖੇ sarpanch ਸੁਖਵਿੰਦਰ ਸਿੰਘ ਸੁੱਖਾ ਦੀ ਅਗਵਾਈ ਵਿੱਚ ਸਮੁੱਚੀ ਗ੍ਰਾਮ ਪੰਚਾਇਤ ਅਤੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਵਾਤਾਵਰਣ ਦਿਵਸ ਮਨਾਇਆ ਗਿਆ। ਇਸ ਮੌਕੇ 2500 ਦੇ ਕਰੀਬ ਪੌਦੇ ਲਗਾਏ ਗਏ, ਜਿਸ ਵਿੱਚ ਤਰ੍ਹਾਂ ਤਰ੍ਹਾਂ ਦੇ ਪੌਦੇ ਸ਼ਾਮਿਲ ਸਨ। ਇਸ ਮੌਕੇ ਸਮੂਹ ਨਗਰ ਨਿਵਾਸੀਆਂ ਅਤੇ ਗ੍ਰਾਮ ਪੰਚਾਇਤ sarpanch ਸੁਖਵਿੰਦਰ ਸਿੰਘ ਸੁੱਖਾ ਨੇ ਪ੍ਰਣ ਕੀਤਾ ਕਿ ਉਹ ਪੌਦਿਆਂ ਨੂੰ ਲਗਾ ਕੇ ਉਹਨਾਂ ਦਾ ਪਾਲਣ ਪੋਸ਼ਣ ਵਧੀਆ ਢੰਗ ਨਾਲ ਕਰਨਗੇ। ਉਹਨਾਂ ਕਿਹਾ ਕਿ ਵਾਤਾਵਰਣ ਦੀ ਸ਼ੁੱਧਤਾ ਲਈ ਸਾਨੂੰ ਵੱਧ ਤੋਂ ਵੱਧ ਪੌਦੇ ਲਗਾਉਣੇ ਚਾਹੀਦੇ ਹਨ, ਜਿਸ ਨਾਲ ਮਨੁੱਖੀ ਸਰੀਰ ਨੂੰ ਬਿਮਾਰੀਆਂ ਤੋਂ ਬਚਾਇਆ ਜਾ ਸਕੇ ਅਤੇ ਸਾਡੇ ਵਾਤਾਵਰਣ ਨੂੰ ਦੁਬਾਰਾ ਤੋਂ ਸ਼ੁੱਧ ਬਣਾਇਆ ਜਾ ਸਕੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ malwa news. ਮੈਂ ਹਾਂ ਇਕਬਾਲ ਸਿੰਘ ਗੋਰਾ। ਅੱਜ ਅਸੀਂ ਜ਼ਿਲ੍ਹਾ ਮੋਗਾ ਦੇ ਪਿੰਡ ਦੌਲਤਪੁਰਾ ਨੀਵਾਂ ਵਿਖੇ ਪਹੁੰਚੇ ਹਾਂ, ਜਿੱਥੇ ਗ੍ਰਾਮ ਪੰਚਾਇਤ ਅਤੇ sarpanch ਸੁਖਵਿੰਦਰ ਸਿੰਘ ਸੁੱਖਾ ਵੱਲੋਂ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ, ਪੌਦੇ ਲਗਾਏ ਜਾ ਰਹੇ, ਵਾਤਾਵਰਣ ਦਿਵਸ ਮਨਾਇਆ ਜਾ ਰਿਹਾ ਹੈ। ਆਓ ਕਰਦੇ ਹਾਂ ਉਹਨਾਂ ਨਾਲ ਗੱਲਬਾਤ।
ਅੱਜ ਅਸੀਂ ਆਪਣੇ ਵਿਸ਼ਵ ਵਾਤਾਵਰਨ ਦਿਵਸ 'ਤੇ ਪਿੰਡ ਦੌਲਤਪੁਰਾ ਨੀਵਾਂ ਦੀ ਸਮੂਹ ਗ੍ਰਾਮ ਪੰਚਾਇਤ ਅਤੇ ਨਾਲ ਮੋਹਤਬਰ ਵੀਰਾਂ ਦੇ ਯਤਨਾਂ ਸਦਕਾ ਅਸੀਂ ਅੱਜ ਪਿੰਡ ਵਿੱਚ ਇੱਕ ਤਾਂ ਪਾਰਕ ਦੇ ਆਲੇ ਦੁਆਲੇ ਬੂਟਿਆਂ ਦਾ ਕਾਰਜ ਸ਼ੁਰੂ ਕੀਤਾ ਅਤੇ ਨਾਲ ਹੀ ਸਾਡੇ ਪਿੰਡ ਵਿੱਚ 5-6 ਕਨਾਲਾਂ ਦਾ ਇੱਕ ਪਲਾਟ ਸੀ, ਜਿਸ ਵਿੱਚ ਤਕਰੀਬਨ 2500 ਬੂਟਾ ਲਾਉਣ ਦਾ ਅੱਜ ਅਸੀਂ ਕੰਮ ਸ਼ੁਰੂ ਕੀਤਾ।
ਜੀ, ਤੇ ਕਿਸ ਤਰ੍ਹਾਂ ਦਾ ਪੌਦਿਆਂ ਨੂੰ ਸਾਂਭ ਸੰਭਾਲ ਲਈ ਕਿਸ ਤਰ੍ਹਾਂ ਦੇ ਯਤਨ ਕਰਨੇ ਚਾਹੀਦੇ ਹਨ, ਕੀ ਕਹਿਣਾ ਚਾਹੋਗੇ?
ਅਸਲ 'ਚ ਬੂਟੇ ਤਕਰੀਬਨ ਆਹ ਸਾਉਣ ਦੇ ਮਹੀਨੇ 'ਚ ਸਾਰੇ ਹੀ ਲਾਉਂਦੇ ਆ, ਪਰ ਜਦੋਂ ਅਖੀਰ ਸਾਉਣ ਦਾ ਮਹੀਨਾ ਟੱਪ ਜਾਣ ਤੋਂ ਬਾਅਦ ਬੂਟਿਆਂ ਦੀ ਸਾਂਭ ਸੰਭਾਲ 'ਚ ਕਿਤੇ ਨਾ ਕਿਤੇ ਕਮੀ ਆ ਜਾਂਦੀ ਹੈ। ਅਸੀਂ ਇਹ ਪੂਰੀ ਕੋਸ਼ਿਸ਼ ਕੀਤੀ ਹੈ ਵੀ ਨਾਲ ਪਾਣੀ ਦੀਆਂ ਜੋ ਜੋ ਟੈਂਕੀਆਂ ਦਾ ਅਰੇਂਜਮੈਂਟ ਸੀ, ਉਹ ਸਾਰੇ ਪੂਰੇ ਕੀਤੇ ਆ, ਪਲੱਸ ਨਰੇਗਾ ਦੇ ਸਹਿਯੋਗ ਨਾਲ ਅਸੀਂ ਇਹ ਬੂਟੇ ਲਵਾ ਰਹੇ ਹਾਂ, ਤਾਂ ਜੋ ਨਰੇਗਾ ਦੀ ਹੀ ਮਦਦ ਨਾਲ ਅਸੀਂ ਇਹ ਬੂਟਿਆਂ ਦੀ ਸਾਂਭ ਸੰਭਾਲ ਕਰ ਸਕੀਏ।
ਕਿੰਨੇ ਬੂਟੇ ਲਗਾਏ ਜਾ ਰਹੇ ਅੱਜ ਤੁਹਾਡੇ ਵੱਲੋਂ?
ਐਸਟੀਮੇਟ ਇਹ ਸਾਡੇ ਜਿਹੜਾ ਪਾਰਕ ਹੈ, ਚਿਲਡਰਨ ਪਾਰਕ ਦੇ ਵਿੱਚ ਸਾਡੇ 60-70 ਬੂਟੇ ਲੱਗ ਰਹੇ ਆ, ਪਰ ਇੱਕ ਜੋ 5-6 ਕਨਾਲਾਂ ਦਾ ਪਲਾਟ ਹੈ, ਉਸ ਦੇ ਵਿੱਚ ਤਕਰੀਬਨ 2500 ਤੋਂ 3000 ਦੇ ਵਿੱਚ ਵਿੱਚ ਬੂਟਾ ਲੱਗ ਰਿਹਾ ਜੀ।
ਆਉਣ ਵਾਲੇ ਸਮੇਂ ਦੌਰਾਨ ਗ੍ਰਾਮ ਪੰਚਾਇਤ ਵੱਲੋਂ ਕਿਸ ਤਰ੍ਹਾਂ ਦੇ ਸਹਿਯੋਗ ਰਹਿਣਗੇ ਪੌਦਿਆਂ ਨੂੰ ਲੈ ਕੇ ਜਾਂ ਵਾਤਾਵਰਨ ਨੂੰ ਲੈ ਕੇ, ਕੀ ਕਹਿਣਾ ਚਾਹੁੰਦੇ ਹੋ?
ਆਉਣ ਵਾਲੇ ਟਾਈਮ 'ਚ ਜੋ ਦੇਖਿਆ ਜਾ ਰਿਹਾ ਹੈ ਕਿ ਗਰਮੀ ਵੱਧ ਰਹੀ ਹੈ ਦਿਨ ਪ੍ਰਤੀ ਦਿਨ, ਉਸ ਲਈ ਆਪਾਂ ਨੂੰ ਵੱਧ ਤੋਂ ਵੱਧ ਦਰਖਤ ਲਾਉਣੇ ਚਾਹੀਦੇ ਆ। ਪਿੰਡ ਵਾਲਿਆਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਆਪੋ ਆਪਣੇ ਘਰਾਂ 'ਚ, ਖੇਤਾਂ 'ਚ ਮੰਨ ਲਓ ਆਪਾਂ ਨੂੰ ਦਰਖਤ ਲਾਉਣੇ ਚਾਹੀਦੇ ਆ ਵੱਧ ਚੜ੍ਹ ਕੇ। ਜੋ ਜੇਕਰ ਦਰਖਤ ਤੁਹਾਡੇ ਆਂਢ ਗੁਆਂਢ ਕੋਈ ਲਾਉਂਦਾ ਤਾਂ ਉਸ ਦੀ ਸਾਂਭ ਸੰਭਾਲ ਤੁਸੀਂ ਕਰੋ। ਜੇਕਰ ਕੋਈ ਦਰਖਤ, ਗਰਮੀ ਦਾ ਮੌਸਮ ਚੱਲ ਪੈਣਾ, ਉਹਦੇ 'ਚ ਜੇ ਕਿਸੇ ਦਰਖਤ ਪਾਣੀ ਤੋਂ ਆ ਤਾਂ ਉੱਥੇ 2 ਮਿੰਟ ਕੱਢੋ, ਉਹ ਦਰਖਤ ਨੂੰ ਪਾਣੀ ਜ਼ਰੂਰ ਪਾਓ, ਤਾਂ ਜੋ ਪਾਣੀ ਵੱਲੋਂ ਦਰਖਤ ਨਾ ਸੁੱਕੇ ਆਪਣੇ ਪਿੰਡ ਵਿੱਚ ਕੋਈ ਵੀ।
ਜੇਕਰ ਪਿੰਡ ਦੇ ਕਿਸੇ ਵਿਅਕਤੀ ਨੂੰ ਕੋਈ ਦਰਖਤ ਪੌਦਿਆਂ ਦੀ ਲੋੜ ਹੋਵੇ ਤਾਂ ਗ੍ਰਾਮ ਪੰਚਾਇਤ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਰਹੇਗਾ?
ਹਾਂਜੀ, ਜੇ ਕਿਸੇ ਨੂੰ 100, 200, 400 ਜਿੰਨਾ ਵੀ ਬੂਟਾ ਜੋ ਆਪਣੀ ਸ਼ਰਧਾ ਅਨੁਸਾਰ ਪਿੰਡ ਦੇ ਨੌਜਵਾਨ ਵੀਰ ਲੈਣੇ ਚਾਹੁੰਦੇ ਹੋਣ ਬੂਟੇ, ਉਹ ਅਸੀਂ ਆਪਣੇ ਵੱਲੋਂ ਫ੍ਰੀ 'ਚ ਮੁਹੱਈਆ ਕਰਵਾ ਕੇ ਦੇਵਾਂਗੇ ਜੀ।
ਬਹੁਤ ਬਹੁਤ ਧੰਨਵਾਦ ਜੀ। ਸਰ, ਸਤਿ ਸ਼੍ਰੀ ਅਕਾਲ ਜੀ।
ਮੈਂ Gurpreet Singh, Round Glass Foundation Mohali ਤੋਂ ਜੀ। ਮੇਰੀ sarpanch ਸਾਹਿਬ ਨਾਲ ਗੱਲਬਾਤ ਹੋਈ ਫੋਨ ਤੇ ਜੀ, ਤੇ ਇਹਨਾਂ ਨੇ ਤਕਰੀਬਨ ਕੋਈ 5 ਤੋਂ 6 ਕਨਾਲ ਜਗ੍ਹਾ ਹੈ ਜਿਹਦੇ ਵਿੱਚ ਜੰਗਲ ਲਾਉਣ ਦਾ ਉਪਰਾਲਾ ਕੀਤਾ, ਤੇ ਅੱਜ ਅਸੀਂ ਇਹ ਪਿੰਡ ਦੇ ਵਿੱਚ sarpanch ਸਾਹਿਬ ਤੇ ਗ੍ਰਾਮ ਪੰਚਾਇਤ ਦੀ ਮਦਦ ਨਾਲ ਤਕਰੀਬਨ ਉਹ 2500 ਬੂਟੇ ਦੀ ਜਿਹੜੀ ਲਾਉਣ ਦੀ ਹੈਗੀ ਸ਼ੁਰੂਆਤ ਕਰ ਰਹੇ ਹਾਂ ਜੀ। ਜੀ, ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ sarpanch ਸਾਹਿਬ ਦਾ, ਤੇ ਸਭ ਨੂੰ ਬੇਨਤੀ ਕਰਦੇ ਆਂਗੇ ਵੀ ਰਵਾਇਤੀ ਰੁੱਖ ਲਾਉਣੇ ਚਾਹੀਦੇ ਹੈਗੇ, ਜਿਹੜੇ ਸਾਡੇ ਪੰਛੀਆਂ ਦੇ ਰਹਿਣ ਬਸੇਰੇ ਹੈਗੇ ਉਹ ਬਣਾਉਣੇ ਚਾਹੀਦੇ ਹੈਗੇ, ਜੋ ਸਾਡੇ ਅਲੋਪ ਹੋ ਚੁੱਕੇ ਦਰਖਤ ਹੈਗੇ ਉਹ ਲਾਉਣਾ ਚਾਹੁੰਦੇ ਹਾਂ ਜੀ।